ਸਤਿ ਸ਼੍ਰੀ ਅਕਾਲ ਜੀ। ਆਪਾਂ ਅੱਜ ਕਰਦੇ ਹਾਂ ਪੈਂਟ ਪਲਾਜ਼ੋ ਦੀ ਕਟਿੰਗ। ਪਹਿਲਾਂ ਆਪਾਂ ਨੂੰ ਡਬਲ ਫੋਲਡ ਕੱਪੜਾ ਲੈਣਾ ਤੇ ਡਬਲ ਫੋਲਡ ਕੱਪੜਾ ਲੈ ਕੇ ਆਪਾਂ ਉੱਪਰ ਇਹਦਾ 2-2 ਇੰਚ ਲਵਾਂਗੇ, ਨਿਸ਼ਾਨ ਲਾ ਲਾਂਗੇ, ਠੀਕ ਹੈ ਜੀ। ਇਹ ਸਾਰੇ ਤੁਸੀਂ ਵੀ ਸਾਰਿਆਂ ਨੇ ਧਿਆਨ ਨਾਲ ਨਿਸ਼ਾਨ ਲਾਉਣੇ ਆ। ਫਿਰ ਅੱਧਾ ਅੱਧਾ ਇੰਚ ਆਪਾਂ ਜਿਹੜਾ ਆਪਾਂ ਵਿੱਚ ਮਾਰਜਨ ਦੇ ਵਿੱਚ ਦੇਣਾ, ਸਿਉਣ ਲਈ ਕੱਪੜਾ ਦੇਣਾ, ਉਹਦਾ ਰੱਖਾਂਗੇ। ਤੇ ਫਿਰ ਆਪਾਂ ਇਹਦੀ ਜਿਹੜੀ ਲੰਬਾਈ ਹੈ 36 ਇੰਚ ਲੰਬਾਈ ਤੇ ਸਾਰੇ ਦੇ ਨਿਸ਼ਾਨ ਲਾ ਦੇਂਗੇ, ਠੀਕ ਹੈ ਜੀ। 36 36 ਤੇ ਨਿਸ਼ਾਨ ਲਾ ਕੇ ਆਪਾਂ ਫਿਰ ਇਹਨੂੰ ਮੈਚ ਕਰ ਲਾਂਗੇ, ਫਿਰ ਡਬਲ ਉਹ ਕਰ ਲਾਂਗੇ। ਫਿਰ ਮੰਨ ਲਓ 2-2 ਇੰਚ ਤੇ ਫੇਰ ਲਾਤਾ ਹੈ ਨਾ, ਜਿਹੜਾ ਬਾਟਮ ਵਿੱਚ ਫੋਲਡ ਹੋ ਜੇ ਉਹਦੇ ਨਿਸ਼ਾਨ ਲਾ ਕੇ। ਤੇ ਫਿਰ ਆਪਾਂ ਉੱਪਰੋਂ ਹਿੱਪ ਦਾ ਵੀ ਲੈਣਾ, ਆਸਨ ਦਾ, ਸਾਰਾ ਕੁਛ ਲੈਣਾ, ਠੀਕ ਹੈ। ਪਹਿਲਾਂ ਜਿਵੇਂ ਆਪਾਂ ਮੰਨ ਲਓ ਹੁਣ ਆਪਾਂ ਲੈ ਲਿਆ ਆਪਣਾ 40 ਹੈ, 10-10 ਇੰਚ ਲਵਾਂਗੇ ਤੇ ਇੱਧਰੋਂ ਵੀ ਮੰਨ ਲਓ 12 ਕੁ ਲੈ ਲਾਂਗੇ ਨਾ ਆਪਣੀ ਝੋਲੀ ਦਾ। ਫਿਰ ਆਪਾਂ ਇਹਨੂੰ ਚੌਰਸ ਮੈਚ ਕੀਤਾ ਤੇ ਫਿਰ ਆਪਾਂ ਇਹਦੀ ਆਸਨ ਦਾ 2 ਇੰਚ ਵੱਧ ਰੱਖ ਕੇ ਗੋਲਾਈ ਪਾਤੀ, ਠੀਕ ਹੈ ਜੀ। ਤੇ ਫਿਰ ਆਪਾਂ ਜਿੰਨਾ ਇਹਦਾ ਹੁੰਦਾ ਇਹਦਾ ਅੱਧ ਕਰ ਲੈਣਾ, ਠੀਕ ਹੈ। ਜਿੰਨਾ ਆਪਣਾ 14.5 ਸੀ, ਆਪਾਂ 7.25 ਰੱਖ ਕੇ ਸੈਂਟਰ 'ਚੋਂ ਸਿੱਧੀ ਨਿਸ਼ਾਨ ਲਾਉਣੀ ਆ। ਫਿਰ ਆਪਣਾ ਜਿੰਨਾ ਪਹੁੰਚ ਹੈ ਉਧਰੋਂ ਜਿਵੇਂ 7 ਇੰਚ ਹੈ, 3.5 ਇੱਧਰੋਂ ਲੈ ਲੈਣਾ, 3.5 ਦੂਜੇ ਪਾਸੇ ਲੈ ਕੇ ਫਿਰ ਆਪਾਂ ਇਹਨੂੰ ਸਕੇਲ ਨਾਲ ਮੈਚ ਕਰ ਦੇਣਾ। ਇਹ ਹੈਗੀ ਜੀ ਆਪਣੀ ਪੈਂਟ ਪਲਾਜ਼ੋ ਦੀ ਕਟਿੰਗ। ਇਹ ਬਹੁਤ ਈਜ਼ੀ ਤਰੀਕਾ ਹੈ। ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ।